ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਦਾ ਪੰਜਾਬ ਨਿਊਜ਼ 64। ਤਾਂ ਮੂਨਕ ਸ਼ਹਿਰ ਦੇ ਵਿੱਚ ਜੋ ਕਿ ਚੋਣਾਂ ਦਾ ਰੁਝਾਨ ਬਹੁਤ ਹੀ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈ। ਵਾਰਡ ਨੰਬਰ 3 ਦੇ ਵਿੱਚ ਪ੍ਰਭਜੋਤ, ਜੋ ਕਿ ਧਰਮ ਪਤਨੀ ਭੋਲਾ ਸਿੰਘ ਜੀ ਸੇਖੋਂ ਸਾਡੇ ਨਾਲ ਜੁੜੇ ਨੇ, ਬਹੁਤ ਹੀ ਸੂਝਵਾਨ ਤੇ ਇਮਾਨਦਾਰ, ਜੋ ਕਿ ਤੁਹਾਨੂੰ ਐਮਸੀ ਦੇਣ ਜਾ ਰਹੇ ਹਾਂ। ਆਓ ਗੱਲਬਾਤ ਕਰਦੇ ਹਾਂ ਭੋਲਾ ਸੇਖੋਂ ਜੀ ਨਾਲ ਕਿ ਉਹ ਐਮਸੀ ਬਣ ਕੇ ਕੀ ਕਾਰਜਕਾਰੀਆਂ ਕਰਨਗੇ। ਆਜੋ ਜੀ। ਸਾਡੇ ਨਾਲ ਬਹੁਤ ਹੀ ਸੂਝਵਾਨ, ਇਮਾਨਦਾਰ, ਪੜ੍ਹੇ ਲਿਖੇ, ਹਰਮਨ ਪਿਆਰੇ, ਦਿਲਾਂ ਤੇ ਰਾਜ ਕਰਨ ਵਾਲੇ, ਜੋ ਕਿ ਐਮਸੀ ਦੀ ਚੋਣ ਵਾਸਤੇ ਮੈਦਾਨ ਦੇ ਵਿੱਚ ਉਤਾਰੇ ਗਏ ਨੇ ਭੋਲਾ ਸੇਖੋਂ ਜੀ, ਉਹਨਾਂ ਦੀ ਧਰਮ ਪਤਨੀ ਪ੍ਰਭਜੋਤ ਕੌਰ। ਆਓ ਗੱਲਬਾਤ ਕਰਦੇ ਹਾਂ ਕਿ ਉਹ ਐਮਸੀ ਬਣ ਕੇ ਇੱਕ ਐਮਸੀ ਦੀ ਭੂਮਿਕਾ ਤੇ ਉਹਨਾਂ ਦੀ ਕਾਰਜਕਾਰੀ ਕਿਵੇਂ ਪੇਸ਼ ਕਰਨਗੇ। ਮਿਲਦੇ ਹਾਂ ਭੋਲਾ ਸੇਖੋਂ ਜੀ ਦੇ ਨਾਲ। ਹਾਂਜੀ ਭੋਲਾ ਜੀ, ਤੁਹਾਨੂੰ ਗਲੀ ਮੁਹੱਲੇ ਨੇ, ਇੱਕ ਸਾਂਝ ਨੇ ਤੁਹਾਨੂੰ ਮੈਦਾਨ ਦੇ ਵਿੱਚ ਉਤਾਰਿਆ। ਐਮਸੀ ਦੀ ਚੋਣ ਵਾਸਤੇ ਤੁਹਾਨੂੰ ਕਿਹੋ ਜਿਹਾ ਫੀਲ ਹੋ ਰਿਹਾ ਜੀ?
ਸਭ ਤੋਂ ਪਹਿਲਾਂ ਤੇ ਤੁਹਾਡਾ ਧੰਨਵਾਦ ਕਰਦਾ ਦਾ ਪੰਜਾਬ ਨਿਊਜ਼ ਸਾਰੇ ਚੈਨਲ ਦਾ। ਬਹੁਤ ਤੁਸੀਂ ਆਏ ਤੇ ਤੁਸੀਂ ਮੇਰੇ ਨਾਲ ਜਾਣਕਾਰੀ ਸਾਂਝੀ ਕਰਨ ਲੱਗੇ ਹੋ। ਇਹਦੇ ਨਾਲ ਸਾਰੇ ਮੈਨੂੰ ਸਾਰੀ ਛੱਤੀ ਬਰਾਦਰੀ ਦਾ ਸਾਰਾ ਮੇਰੇ ਨਾਲ ਸਾਥ ਹੈ, ਸਾਰੇ ਪਰਿਵਾਰਾਂ ਦਾ, ਤੇ ਬਹੁਤ ਹੀ ਸਾਫ ਸੁਥਰੀ ਸਾਡੀ ਮੁਹਿੰਮ ਚੱਲ ਰਹੀ ਹੈ। ਇਹਦਾ ਬਹੁਤ ਵਧੀਆ ਸਾਰੇ ਸ਼ਹਿਰ ਵੱਲੋਂ ਹੁੰਗਾਰਾ ਮਿਲ ਰਿਹਾ, ਖਾਸ ਕਰਕੇ ਵਾਰਡ ਵੱਲੋਂ, ਬਾਕੀ ਸਾਰੇ ਸ਼ਹਿਰ ਵੱਲੋਂ। ਮੈਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ।
ਉਹਨਾਂ ਦੇ ਨਾਲ ਉਹਨਾਂ ਦੇ ਸੱਜਣ ਮਿੱਤਰ, ਉਹਨਾਂ ਦਾ ਭਾਈਚਾਰਾ, ਉਹਨਾਂ ਦਾ ਸ਼ਰੀਕਾ, ਸਾਡੇ ਬਹੁਤ ਹੀ ਜੋ ਕਿ ਪਹਿਲਾਂ ਐਮਸੀ ਦੀ ਚੋਣ ਲੜ ਚੁੱਕੇ ਸੀ ਰਿੰਕੂ ਚੇਅਰਮੈਨ ਜੀ, ਇੱਕ ਵਾਰ ਉਹ ਵੀ ਰਿੰਕੂ ਜੀ ਨੇ ਇਸ ਵਾਰਡ ਦੀ ਕਪਤਾਨੀ ਪਿਛਲੇ ਪਲਾਨ 'ਚ ਕੀਤੀ ਸੀ, ਉਹ ਵੀ ਸਾਡੇ ਦਰਮਿਆਨ ਮੌਜੂਦ ਨੇ। ਉਹਨਾਂ ਤੋਂ ਵੀ ਸੁਣਨਾ ਚਾਹੁੰਦੇ ਹਾਂ ਕਿ ਰਿੰਕੂ ਜੀ, ਤੁਸੀਂ ਭੋਲੇ ਦਾ ਚਿਹਰਾ ਐਮਸੀ ਵਾਸਤੇ ਕਿਹੋ ਜਿਹਾ ਫੀਲ ਕਰਦੇ ਹੋ ਜੀ ਦੇਖਣ ਵਾਸਤੇ?
ਇਹ ਭਾਈ ਸਾਡੇ ਵਾਰਡ 'ਚ ਭੋਲਾ ਸਿੰਘ ਸੇਖੋਂ ਨਹੀਂ, ਅਸੀਂ ਖੁਦ ਹੀ ਖੜ੍ਹੇ ਹਾਂ।
ਵੈਰੀ ਗੁੱਡ ਜੀ।
ਸਾਡੀ ਸਾਰਾ ਪਰਿਵਾਰ, ਸਾਡੇ ਜਿੰਨੇ ਮਿੱਤਰ ਪ੍ਰੇਮੀ, ਜਿੰਨੇ ਵੀ ਸਾਡੇ ਇਸ ਵਾਰਡ ਦੇ ਵਿੱਚ ਨੇ, ਜਿਨ੍ਹਾਂ ਦਾ ਅਸੀਂ ਪਹਿਲਾਂ ਕੰਮ ਕਰਾਇਆ ਹੈ, ਅੱਗੇ ਤੋਂ ਵੀ ਹੁੰਦੇ ਰਹਿਣਗੇ ਤੇ ਦਿਲੋਂ ਅਸੀਂ ਭੋਲਾ ਸਿੰਘ ਸੇਖੋਂ ਦੇ ਨਾਲ ਹੀ ਖੜ੍ਹੇ ਹਾਂ ਤੇ ਇਹਨਾਂ ਦੀ ਜਿੱਤ ਤਾਂ ਯਕੀਨੀ ਬਣਾਉਣੀ ਬਣਾਉਣੀ ਹੈ। ਅਸੀਂ ਵੱਡੀ ਹੋਰ ਜਿੱਤ ਦੇਖਦੇ ਫਿਰਦੇ ਹਾਂ ਇਹਨਾਂ ਦੇ ਚਿਹਰੇ 'ਚ।
ਇਹ ਸੀ ਸਾਡੇ ਚੇਅਰਮੈਨ ਸਾਹਿਬ, ਜੋ ਕਿ ਪਿਛਲੇ ਪਲਾਨ 'ਚ ਐਮਸੀ ਦੀ ਚੋਣ ਉਹਨਾਂ ਨੇ ਲੜੀ ਸੀ। ਸਾਡੇ ਨਾਲ ਉਹਨਾਂ ਦੇ ਵੱਡੇ ਵੀਰ ਨਰਿੰਦਰ ਸੇਖੋਂ ਜੀ, ਉਹ ਵੀ ਸਾਡੇ ਨਾਲ ਜੁੜੇ ਨੇ। ਨਰਿੰਦਰ ਸੇਖੋਂ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਸਭ ਤੋਂ ਪਹਿਲਾਂ ਐਮਸੀ ਬਣਨ ਤੋਂ ਬਾਅਦ ਜਿੰਨੇ ਵੀ ਸੀਵਰੇਜ ਬੰਦ ਪਏ ਨੇ ਜਾਂ ਗਲੀਆਂ ਕੱਚੀਆਂ ਪਈਆਂ ਨੇ, ਜਿੰਨੇ ਵੀ ਕੋਈ ਕੰਮ ਵਾਰਡ ਦੇ ਨੇ, ਪਹਿਲ ਦੇ ਆਧਾਰ ਤੇ ਉਹਨਾਂ ਕੰਮਾਂ ਨੂੰ ਕਰਾਂਗੇ, ਫਿਰ ਅਸੀਂ ਅਗਲੀ ਗੱਲ ਸ਼ੁਰੂ ਕਰਾਂਗੇ। ਪਹਿਲਾਂ ਜਿੰਨੇ ਵੀ ਕੰਮ ਰੁਕੇ ਹੋਏ ਨੇ, ਜਿਵੇਂ ਸੀਵਰੇਜ ਪੈਣੇ ਨੇ ਕਈ ਕਲੋਨੀਆਂ 'ਚ, ਕਈ ਕਲੋਨੀ 'ਚ ਗਲੀਆਂ ਬਣਨੀਆਂ ਨੇ, ਸਾਰਾ ਕੁਝ ਬਣਨ ਤੋਂ ਬਾਅਦ ਫਿਰ ਅਸੀਂ ਅਗਲਾ ਕਦਮ ਚੁੱਕਾਂਗੇ ਵੀ ਕੀ ਚੁੱਕਣਾ। ਪਹਿਲ ਦੇ ਆਧਾਰ ਤੇ ਅਸੀਂ ਇਹ ਕੰਮ ਗਲੀਆਂ ਤੇ ਸੀਵਰੇਜ ਦਾ ਕਰਨਾ ਹੈ।
ਬਹੁਤ ਹੀ ਜ਼ਿਆਦਾ ਪਿਆਰ ਭੋਲਾ ਸੇਖੋਂ ਜੀ ਨੂੰ ਮਿਲ ਰਿਹਾ ਹੈ। ਉਹਨਾਂ ਦਾ ਸਾਰਾ ਭਾਈਚਾਰਾ ਉਹਨਾਂ ਦੇ ਨਾਲ ਹੈ। ਉਹਨਾਂ ਦੇ ਦੋਸਤ ਮਿੱਤਰ ਸਾਡੇ ਬਹੁਤ ਹੀ ਹਰਮਨ ਪਿਆਰੇ ਮਿੱਤਰ ਵੀ ਨੇ, ਬੱਬੀ ਚੀਮਾ ਜੀ। ਤੁਸੀਂ ਕੀ ਕਹਿਣਾ ਚਾਹੋਗੇ ਬੱਬੀ ਜੀ?
ਬਸ ਵਾਰਡ ਦਾ ਪੂਰਾ ਹੰਗਾਰਾ ਹੈ ਜੀ, ਬਹੁਤ ਸੋਹਣੀ ਮੁਹਿੰਮ ਚੱਲ ਰਹੀ ਹੈ। ਅਸੀਂ ਲੋਕਾਂ ਦਾ ਧੰਨਵਾਦ ਕਰਦੇ ਹਾਂ ਸਾਡਾ ਸਾਥ ਦੇਣ। ਇਹਨਾਂ ਦੇ ਅਸੀਂ ਹਰ ਕਰਮ ਜੋ ਸਾਡੇ ਕੰਮ ਇਹ ਦੱਸ ਰਹੇ ਨੇ, ਅਸੀਂ ਜ਼ਰੂਰ ਇਹਨਾਂ ਦੇ ਪੂਰ ਚਾੜਾਂਗੇ। ਪਰਮਾਤਮਾ ਸਾਡੀ ਜਿੱਤ ਯਕੀਨੀ ਬਣਾਏ। ਉਸ ਤੋਂ ਬਾਅਦ ਜੋ ਵੀ ਕੰਮ ਹੋਣਗੇ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ।
ਸੋਹਣਾ ਹੁੰਗਾਰਾ ਭੋਲਾ ਸੇਖੋਂ ਜੀ ਨੂੰ ਇਸ ਵਾਰਡ ਦੇ ਵਿੱਚੋਂ, 3 ਵਾਰਡ ਦੇ ਵਿੱਚੋਂ ਮਿਲ ਚੁੱਕਿਆ ਹੈ। ਤਾਂ ਸਾਰੇ ਸੱਜਣ ਮਿੱਤਰ ਉਹਨਾਂ ਦੇ ਨਾਲ ਹੈ। ਅਸੀਂ ਦੁਆ ਕਰਦੇ ਹਾਂ ਪਰਮਾਤਮਾ ਅੱਗੇ ਕਿ ਭੋਲਾ ਸੇਖੋਂ ਜੀ ਨੂੰ ਇਹ 3 ਨੰਬਰ ਵਾਰਡ ਦੀ ਸੀਟ ਉਹਨਾਂ ਦੀ ਝੋਲੀ ਜ਼ਰੂਰ ਪਾਈ ਜਾਵੇ। ਤੁਸੀਂ ਦੇਖ ਰਹੇ ਹੋ ਦੀ ਪੰਜਾਬ ਨਿਊਜ਼ ਚੈਨਲ 64, ਬਣੇ ਰਹੋ। ਸਾਰਿਆਂ ਦਾ ਧੰਨਵਾਦ ਜੀ।